Modernbeats.com. Modern sounds for software samplers.
Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਤੇ ਅਰਦਾਸ ਜਿੱਥੇ ਕਿਤੇ ਹੋਵੋਗੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਖਾਸ ਤੌਰ ਤੇ ਗੱਲ ਕਿਤਾਬ ਦੀ ਪ੍ਰੋਗਰਾਮ ਦੇ ਵਿੱਚ ਮੈਂ ਇੱਕ ਬਹੁਤ ਬਿਹਤਰੀਨ ਤੇ ਮਕਬੂਲ ਤੇ ਵਿਵਾਦਤ ਕਿਤਾਬ ਲੈ ਕੇ ਆਇਆ, ਜਿਸ ਨੇ ਆਪਣੇ ਸਮੇਂ ਵਿੱਚ ਇੱਕ ਬਹੁਤ ਆਲੋਚਨਾ ਵੀ ਸਹੀ ਤੇ ਬਹੁਤ ਜ਼ਿਆਦਾ ਪਿਆਰ ਵੀ ਪਾਠਕਾਂ ਕੋਲੋਂ ਹਾਸਲ ਕੀਤਾ। ਜੀ ਬਿਲਕੁਲ, ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਨਾਮ ਤੋਂ ਹਰ ਪੰਜਾਬੀ ਵਾਕਿਫ ਹੈ। ਗੁਰਬਖਸ਼ ਸਿੰਘ ਪ੍ਰੀਤਲੜੀ, ਜਿਨ੍ਹਾਂ ਨੇ ਪ੍ਰੀਤਲੜੀ ਮੈਗਜ਼ੀਨ ਵੀ ਸ਼ੁਰੂ ਕੀਤਾ ਔਰ ਹੁਣ ਤੱਕ ਉਹ ਚੱਲ ਰਿਹਾ ਹੈ, ਭਾਵੇਂ ਉਹ ਆਪ ਇਸ ਸੰਸਾਰ ਦੇ ਵਿੱਚ ਨਹੀਂ ਰਹੇ। ਉਸ ਤੋਂ ਇਲਾਵਾ ਪੰਜਾਬੀ ਦੇ ਵਾਰਤਕ ਨੂੰ ਸਿਖਰ ਤੇ ਲਿਜਾਣ ਵਾਲਿਆਂ ਦੇ ਵਿੱਚ ਉਹਨਾਂ ਦਾ ਨਾਮ ਮੋਹਰੀ ਤੌਰ ਤੇ ਆਉਂਦਾ ਹੈ। ਗੁਰਬਖਸ਼ ਸਿੰਘ ਪ੍ਰੀਤਲੜੀ, ਜਿਨ੍ਹਾਂ ਨੇ ਕਹਾਣੀਆਂ ਦੇ ਨਾਲ ਨਾਲ ਨਾਵਲ ਤੇ ਬਹੁਤ ਸਾਰਾ ਵਾਰਤਕ ਸਾਹਿਤ ਪੰਜਾਬੀ ਦੇ ਵਿੱਚ ਰਚ ਕੇ ਪੰਜਾਬੀ ਸਾਹਿਤ ਨੂੰ ਹੋਰ ਅਮੀਰ ਕੀਤਾ। ਅੱਜ ਜਿਸ ਕਿਤਾਬ ਉੱਤੇ ਚਰਚਾ ਕਰਨੀ ਹੈ, ਉਹਨਾਂ ਦਾ ਲਿਖਤ ਨਾਵਲ ਹੈ ਅਣਵਿਆਹੀ ਮਾਂ। ਇਹ ਤਕਰੀਬਨ 96 ਕੁ ਪੰਨਿਆਂ ਦਾ ਛੋਟਾ ਜਿਹਾ ਨਾਵਲ ਹੈ, ਜਿਹਦੇ ਵਿੱਚ 12 ਦੇ ਕਰੀਬ ਕਾਂਡ ਹੈਗੇ ਨੇ ਔਰ ਇਹਨੂੰ ਨਵਯੁੱਗ ਪ੍ਰਕਾਸ਼ਨ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਹੋਇਆ ਹੈ। ਜੋ ਐਡੀਸ਼ਨ ਮੈਂ ਪੜ੍ਹਿਆ, ਇਹ ਸਾਲ 2019 ਦਾ ਐਡੀਸ਼ਨ ਹੈ। ਪਹਿਲੀ ਵਾਰੀ ਇਹ ਨਾਵਲ ਕੋਈ 1942 ਜਾਂ 43 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ। ਇਹ ਨਾਵਲ ਸਮਰਪਿਤ ਕੀਤਾ ਹੋਇਆ ਹੈ ਨਵਤੇਜ ਨੂੰ, ਜਿਸ ਕੋਲੋਂ ਮੈਂ ਆਸ ਰੱਖਦਾ ਹਾਂ ਕਿ ਉਹ ਗਲਤ ਕੀਮਤਾਂ ਦੀ ਚੱਟਾਨ ਨਾਲ ਮੱਥਾ ਮਾਰਨੋਂ ਦਰੇਗ ਨਹੀਂ ਕਰੇਗਾ। ਇਹ ਨਾਵਲ ਉਹਨਾਂ ਦੇ ਵੱਲੋਂ ਜਦੋਂ ਲਿਖਿਆ ਗਿਆ ਅਣਵਿਆਹੀ ਮਾਂ, ਆਪਣੇ ਆਪ ਦੇ ਵਿੱਚ ਇਹਦਾ ਜੋ ਸਿਰਲੇਖ ਸੀਗਾ, ਜੋ ਟਾਈਟਲ ਸੀਗਾ, ਉਹਨੇ ਕਿਤੇ ਨਾ ਕਿਤੇ ਬਹੁਤ ਵੱਡਾ ਵਿਵਾਦ ਪੈਦਾ ਕੀਤਾ। ਪਰ ਜੇ ਇਹਦੀ ਕਹਾਣੀ ਦੀ ਗੱਲ ਕਰੀਏ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਇਸ ਜਿਹੜਾ ਵਿਸ਼ਾ ਵਸਤੂ ਲਿਆ ਉਹ ਉਸ ਵੇਲੇ ਸਮੇਂ ਦੀ ਲੋੜ ਸੀ। ਤੇ ਮੈਂ ਤਾਂ ਇਹ ਸਮਝਦਾ ਇਹ ਨਾਵਲ ਨੂੰ ਪੜ੍ਹਨ ਤੋਂ ਬਾਅਦ ਵੀ ਅੱਜ ਵੀ ਇਹ ਵਿਸ਼ਾ ਓਨਾ ਹੀ ਸਾਜ਼ਗਾਰ ਹੈ। ਅੱਜ ਵੀ ਇਹੋ ਜਿਹੇ ਵਿਸ਼ੇ ਦੀ ਬਹੁਤ ਜ਼ਰੂਰਤ ਹੈਗੀ ਹੈ। ਅੱਜ ਵੀ ਸਮਾਜ ਵਿੱਚ ਵਿਚਰਦਿਆਂ ਸਾਨੂੰ ਆਪਣੀ ਸੋਚ ਉੱਤੇ ਤਬਦੀਲੀ ਲਿਆਉਣ ਦੀ ਜ਼ਰੂਰਤ ਅਜੇ ਵੀ ਮਹਿਸੂਸ ਹੁੰਦੀ ਹੈ। ਖਾਸ ਤੌਰ ਤੇ ਜ਼ਿਕਰ ਹੈ ਕਿ ਲੇਖਕ ਨੇ ਇਸ ਨਾਵਲ ਰਾਹੀਂ ਇੱਕ ਔਰਤ ਦੀ ਕਹਾਣੀ ਨੂੰ ਪੇਸ਼ ਕੀਤਾ ਹੈ। ਮੁੱਖ ਪਾਤਰ ਹੈ ਪ੍ਰਭਾ, ਜੋ ਆਪਣੇ ਦੋਸਤ ਚਿਤਰੰਜਨ ਦੀ ਹਾਲਤ ਦੇਖ ਕੇ ਉਹਨੂੰ ਹੌਸਲਾ ਦਿੰਦੀ ਹੈ ਤੇ ਥਾਣੇਦਾਰ ਦੀ ਮਿਹਰਬਾਨੀ ਨਾਲ ਉਹਦੇ ਨਾਲ ਇੱਕ ਰਾਤ ਰਹਿੰਦੀ ਹੈ। ਚਿਤਰੰਜਨ ਨੂੰ ਕਤਲ ਕੇਸ ਦੀ ਸਜ਼ਾ ਜੱਜ ਨੇ ਫਾਂਸੀ ਸੁਣਾਈ, ਜੋ ਕਿ ਚਿਤਰੰਜਨ ਨੇ ਉਹ ਕਤਲ ਕੀਤਾ ਹੀ ਨਹੀਂ ਸੀ ਜਿਸ ਦੀ ਉਹਨੂੰ ਸਜ਼ਾ ਸੁਣਾਈ ਗਈ ਹੈ। ਪ੍ਰਭਾ ਚਿਤਰੰਜਨ ਦੇ ਬੱਚੇ ਦੀ ਮਾਂ ਬਣ ਜਾਂਦੀ ਹੈ, ਪਰ ਇਸ ਲਈ ਉਹਨੂੰ ਆਪਣਾ ਛੱਡਣਾ ਪੈਂਦਾ ਹੈ ਤੇ ਚਿਤਰੰਜਨ ਦੀ ਵੀ ਭੁਚਾਲ ਦੇ ਮਰਨ ਨਾਲ ਖਬਰ ਮਿਲ ਜਾਂਦੀ ਹੈ। ਪ੍ਰਭਾ ਦਾ ਦ੍ਰਿੜ ਇਰਾਦਾ ਇਸ ਲਾਲਚੀ ਦੁਨੀਆ ਵਿੱਚ ਜਿਉਣ ਲਈ ਇੱਕ ਨਵਾਂ ਰਾਹ ਦਿਖਾਉਂਦਾ ਹੈ। ਕੁੱਲ ਮਿਲਾ ਕੇ ਜਦੋਂ ਅਸੀਂ ਕਹਾਣੀ ਦੇ ਰੂਬਰੂ ਹੁੰਦੇ ਹਾਂ ਤਾਂ ਬਹੁਤ ਸਾਰੀਆਂ ਪਰਤਾਂ ਖੁੱਲ੍ਹਦੀਆਂ ਨੇ। ਇਹਦੀ ਆਲੋਚਨਾ ਜਦੋਂ ਹੋਈ ਕਿ ਅਣਵਿਆਹੀ ਮਾਂ, ਤੇ ਉਸ ਸੰਦਰਭ ਦੇ ਵਿੱਚ ਪ੍ਰੀਤਲੜੀ ਸਾਹਿਬ ਨੇ ਆਪਣੇ ਅਗਲੇ ਆਉਂਦੇ ਐਡੀਸ਼ਨ ਦੇ ਵਿੱਚ ਸਪਸ਼ਟੀਕਰਨ ਦਿੰਦਿਆਂ ਕਿਹਾ ਕਿ ਮੇਰੀ ਕੋਈ ਕਹਾਣੀ ਨੁਕਤਾਚੀਨੀ ਤੋਂ ਬਿਨਾਂ ਪੜ੍ਹੀ ਜਾਣ ਵਾਲੀ ਨਹੀਂ ਹੁੰਦੀ, ਕਿਉਂਕਿ ਅਜੇ ਤੱਕ ਕਦੇ ਆਪਣੇ ਜਾਂ ਦੂਜਿਆਂ ਦੇ ਦਿਲ ਪਰਚਾਵੇ ਲਈ ਮੈਂ ਕਦੇ ਕੁਝ ਲਿਖ ਹੀ ਨਹੀਂ ਸਕਿਆ। ਮੇਰੀ ਲੇਖਣੀ ਦਾ ਹਰ ਭਾਗ ਗਲਤ ਕੀਮਤਾਂ ਦੇ ਖਿਲਾਫ ਪ੍ਰਗਟ ਜਾਂ ਅਪ੍ਰਗਟ ਗਿਲਾ ਹੈ। ਮੇਰਾ ਯਕੀਨ ਹੈ ਕਿ ਮਨੁੱਖ ਦੀ ਤਕਦੀਰ ਵਿੱਚ ਸਿਵਾਏ ਉਸ ਦੀਆਂ ਆਪ ਪ੍ਰਚਲਿਤ ਕੀਤੀਆਂ ਗਲਤ ਕੀਮਤਾਂ ਦੇ ਹੋਰ ਕੋਈ ਵੀ ਦੁੱਖ ਨਹੀਂ। ਲਿਖਦੇ ਨੇ ਕਿ ਜ਼ਿੰਦਗੀ ਹਰ ਕਿਸੇ ਲਈ ਇੱਕ ਦਿਲਚਸਪ ਘਟਨਾ ਹੈ। ਨਾ ਜ਼ਿੰਦਗੀ ਤੋਂ ਪਹਿਲਾਂ ਕੋਈ ਮੁਸੀਬਤ ਸੀ, ਨਾ ਜ਼ਿੰਦਗੀ ਤੋਂ ਪਿੱਛੋਂ ਕੋਈ ਹੋਵੇਗੀ। ਸਾਰੀਆਂ ਮੁਸੀਬਤਾਂ ਦਾ ਜਾਲ ਮਨੁੱਖ ਨੇ ਗਲਤ ਕੀਮਤਾਂ ਤੇ ਗਲਤ ਅਨੁਮਾਨਾਂ ਨਾਲ ਆਪ ਉਣਿਆ ਆ। ਜਦੋਂ ਵੀ ਮਨੁੱਖ ਇਸ ਜਾਲ ਨੂੰ ਤੋੜਨ ਦਾ ਹੌਸਲਾ ਕਰ ਲਵੇਗਾ, ਉਦੋਂ ਹੀ ਉਸ ਲਈ ਜ਼ਿੰਦਗੀ ਇੱਕ ਅਨੁਪਮ ਰਚਨਾ ਬਣ ਜਾਵੇਗੀ। ਇਹ ਤਕਰੀਬਨ 10-12 ਪੇਜ ਉਹਨਾਂ ਨੇ ਇਸ ਗੱਲ ਉੱਤੇ ਲਿਖੇ। ਕਹਿੰਦੇ ਕਈ ਪਾਠਕਾਂ ਨੇ ਗਲਤ ਸਮਝਿਆ ਕਿ ਮੈਂ ਕਿਸੇ ਅਣਵਿਆਹੀ ਮਾਂ ਨੂੰ ਭਾਈਚਾਰਕ ਪੜਚੋਲ ਵਾਸਤੇ ਪੇਸ਼ ਕੀਤਾ ਸੀ। ਨਹੀਂ, ਮੈਂ ਇੱਕ ਪੱਥਰ ਦਿਲ ਭਾਈਚਾਰੇ ਦੇ ਫੋਕੇ ਅਭਿਮਾਨਾਂ ਦਾ ਪੱਗੜ ਲਾਹ ਕੇ ਉਹਦਾ ਗੰਜ ਲੋਕ ਰਾਏ ਦੀ ਕਚਹਿਰੀ ਵਿੱਚ ਨੰਗਿਆਂ ਕਰਨ ਲਈ ਲਿਆਂਦਾ ਸੀਗਾ। ਅਣਵਿਆਹੀ ਮਾਂ ਮੁਜਰਮ ਨਹੀਂ ਹੈ, ਇੱਕ ਮਜ਼ਲੂਮ ਗਵਾਹ ਹੈ। ਉਹਦੀ ਵਡਮੁੱਲੀ ਪਵਿੱਤਰ ਆਤਮਾ ਨੂੰ ਜ਼ਾਲਮ ਮੁਜਰਮ ਨੇ ਆਪਣੀਆਂ ਰਸਮਾਂ ਦੇ ਅੰਗ ਤੋੜ ਚਰਖ ਉੱਤੇ ਚਾੜ੍ਹ ਕੇ ਬੇਜ਼ਾਰ ਤੇ ਬੇਇੱਜ਼ਤ ਕੀਤਾ। ਮੈਂ ਮਜ਼ਲੂਮ ਦਾ ਵਕੀਲ ਹਾਂ, ਮੇਰੀ ਸਾਰੀ ਆਤਮਾ ਉਸ ਦੀ ਹਾਮੀ ਭਰਦੀ ਹੈ। ਇੱਕ ਲੰਬਾ ਚੌੜੀ ਤਫਤੀਸ਼ ਉਹਨਾਂ ਨੇ ਇਸ ਕਿਤਾਬ ਦੇ ਵਿੱਚ ਦਿੱਤੀ। ਕਹਿੰਦੇ ਕਿ ਇਹ ਕਹਾਣੀ ਭਾਈਚਾਰੇ ਨੂੰ ਵੰਗਾਰ ਹੈ, ਜਿਸ ਭਾਈਚਾਰੇ ਵਿੱਚ ਪ੍ਰਭਾ ਵਰਗੀ ਕੁੜੀ ਲਈ ਥਾਂ ਨਹੀਂ, ਜਿਸ ਵਿੱਚ ਪ੍ਰਭਾ ਵਰਗੇ ਖੂਬਸੂਰਤ ਚਾਲ ਚੱਲਣ ਦੀ ਕਦਰ ਨਹੀਂ, ਜਿਸ ਵਿੱਚ ਉਸ ਦੀ ਹਿੰਮਤ, ਉਸ ਦੀ ਦਿਆਨਤਦਾਰੀ, ਉਸ ਦੀ ਜ਼ਿੰਮੇਵਾਰੀ, ਉਸ ਦੀ ਮਿੱਠੀ ਤੇ ਲੋਕ ਭਲਾ ਮੰਗਦੀ ਖਿਮਾ ਭਰਪੂਰ ਆਤਮਾ ਨੂੰ ਅਪਣਾਇਆ ਨਹੀਂ ਜਾ ਸਕਦਾ, ਉਸ ਭਾਈਚਾਰੇ ਉੱਤੇ ਇਹ ਕਹਾਣੀ ਲੋਕ ਕਚਹਿਰੀ ਵਿੱਚ ਦਾਅਵਾ ਦਾਇਰ ਕਰਦੀ ਹੈ। ਪ੍ਰਭਾ ਕੌਣ ਹੈ? ਇਸ ਦਾ ਉੱਤਰ ਹੈ ਰਸਮਾਂ ਦੇ ਸ਼ਿਕੰਜੇ ਵਿੱਚ ਨਪੀੜੀ ਹਿੰਦੁਸਤਾਨ ਦੀ ਸੁਤੰਤਰਤਾ ਇੱਛਕ ਨੌਜਵਾਨ ਤੇ ਰੀਝਾਂ ਭਰੀ ਦਿਆਨਤਦਾਰ ਆਤਮਾ। ਸੋ ਕੁੱਲ ਮਿਲਾ ਕੇ ਜਦੋਂ ਅਸੀਂ ਕਹਾਣੀ ਦੇ ਰੂਬਰੂ ਹੁੰਦੇ ਨਾ, ਇਹਦਾ ਕਹਾਣੀ ਉੱਤੇ ਜੋ ਚਰਚਾ ਆ, ਜੋ ਉਹਦੇ ਉੱਤੇ ਕੰਟਰੋਵਰਸੀ ਚੱਲਦੀ ਰਹੀ, ਜੋ ਵਿਵਾਦ ਚੱਲਦਾ ਰਿਹਾ, ਉਹਦੇ ਵਿੱਚ ਅਸੀਂ ਸੰਖੇਪ ਚਰਚਾ ਕੀਤੀ ਹੈ। ਪਰ ਕਹਾਣੀ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਸੀ ਔਰ ਉਹਨਾਂ ਸਮਿਆਂ ਦੇ ਵਿੱਚ ਤਕਰੀਬਨ 80 ਸਾਲ ਦਾ ਸਮਾਂ ਬਣ ਜਾਂਦਾ, 80 ਸਾਲ ਤੋਂ ਜ਼ਿਆਦਾ ਸਮਾਂ ਬਣ ਜਾਂਦਾ ਜਦੋਂ ਇਹ ਕਹਾਣੀ ਹੋਂਦ ਵਿੱਚ ਆਈ ਸੀ। ਤੇ ਹੁਣ ਤੱਕ ਵੀ ਇਹ ਕਿਤਾਬ ਜਿਹੜੀ ਹੈ ਲਗਾਤਾਰ ਛਪ ਰਹੀ ਹੈ, ਲਗਾਤਾਰ ਵਿਕ ਰਹੀ ਹੈ, ਲਗਾਤਾਰ ਪਾਠਕ ਪੜ੍ਹ ਰਹੇ ਨੇ। ਜੇਕਰ ਆਪ ਤੱਕ ਨਹੀਂ ਪਹੁੰਚੀ ਤਾਂ ਜ਼ਰੂਰ ਕੋਸ਼ਿਸ਼ ਕਰਿਓ, ਜੇ ਤੁਸੀਂ ਨਾਵਲ ਕਹਾਣੀਆਂ ਪੜ੍ਹਨ ਦੇ ਸ਼ੌਕੀਨ ਹੋ ਤਾਂ ਕਿਤਾਬ ਅਣਵਿਆਹੀ ਮਾਂ ਦੀ ਕਹਾਣੀ ਵੀ ਤੁਹਾਨੂੰ ਜ਼ਰੂਰ ਵਿਚਲਿਤ ਕਰੇਗੀ, ਤੁਹਾਨੂੰ ਜ਼ਰੂਰ ਕੁਝ ਨਾ ਕੁਝ ਸਮਾਜ ਪ੍ਰਤੀ ਆਪਣੀ ਸੋਚ ਬਦਲਣ ਦੇ ਵਿੱਚ ਜ਼ਰੂਰ ਸਹਾਇਤਾ ਕਰੇਗੀ। ਸੋ ਉਮੀਦ ਕਰਦਾ Gurbax Singh Preetlarhi ਹੋਣਾਂ ਦੀ ਕਿਤਾਬ ਅਣਵਿਆਹੀ ਮਾਂ ਨਾਵਲ ਦੇ ਉੱਤੇ ਸੰਖੇਪ ਜਿਹੀ ਚਰਚਾ ਕੀਤੀ ਹੈ। ਸੋ ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਨਵੀਂ ਕਿਤਾਬ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ ਤੇ ਚੈਨਲ ਮਾਝਾ ਵਰਲਡਵਾਈਡ ਸਬਸਕ੍ਰਾਈਬ ਕਰਦੇ ਜਾਇਓ। ਸਤਿ ਸ਼੍ਰੀ ਅਕਾਲ।